ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਕਿੰਨਾ ਲੰਮਾ ਬਾਰਡਰ ਹੈ ਉਹ ਜੰਮੂ ਕਸ਼ਮੀਰ ਤੋਂ ਲੈ ਕੇ ਰਾਜਸਥਾਨ ਤੱਕ ਜਿਹੜਾ ਪੰਜਾਬ ਦੀ ਪੁਲਿਸ ਸੰਭਾਲਦੀ ਹੈ, ਕਿੰਨੀਆਂ ਹੋਰ ਥਾਵਾਂ ਨੇ ਜਿਹਨਾਂ ਨੂੰ ਪੰਜਾਬ ਪੁਲਿਸ ਸੰਭਾਲਦੀ ਹੈ। ਹੁਣ ਤੱਕ ਕਦੇ ਭਾਖੜੇ ਡੈਮ ਤੇ ਜਾਂ ਸਾਡੇ ਜਿਹੜੇ ਹੈਗਾ ਪੌਂਗ ਡੈਮ ਤੇ ਰਣਜੀਤ ਸਾਗਰ ਡੈਮ, ਕਦੇ ਕਿਸੇ ਥਾਂ ਦੇ ਉੱਤੇ ਕੋਈ ਵਾਰਦਾਤ ਨਹੀਂ ਹੋਈ, ਬਿਲਕੁਲ ਠੀਕ ਤਰ੍ਹਾਂ ਸੰਭਾਲਦੇ ਰਹੇ ਆ। ਇਸ ਕਰਕੇ ਸਾਨੂੰ C I S F ਦੀ ਲੋੜ ਨਹੀਂ, ਕੇਂਦਰ ਸਰਕਾਰ ਇੱਥੇ ਨਾ ਭੇਜੇ, ਨਾਲੇ ਉਹ C I S F ਲਾਉਣਗੇ, ਨਾਲੇ ਸਾਡੇ ਤੋਂ ਖਰਚਾ ਮੰਗਣਗੇ।
C I S F ਦਾ ਸਤਾਨਵੇਂ ਹਜ਼ਾਰ ਰੁਪਇਆ ਪਰ ਹੈੱਡ ਇੱਕ ਸਿਪਾਹੀ ਦਾ, ਸਾਢੇ ਸੱਤ ਕਰੋੜ ਦਾ ਪਹਿਲਾਂ ਹੀ ਬਿੱਲ ਭੇਜਤਾ ਜੀ। ਕਹਿੰਦੇ ਇੰਨਾ ਲੱਗ ਜੂ ਤੁਹਾਡਾ ਸਾਲ ਦਾ ਤੇ C I S F ਲਾਵਾਂਗੇ। ਕਿਉਂ ਲਾਈਏ ਵੀ? ਪੰਜਾਬ ਪੁਲਿਸ ਉਹੀ ਕੰਮ ਫ੍ਰੀ ਚ ਕਰ ਰਹੀ ਹੈ।
ਉਹਨਾਂ ਨੇ ਇਹ ਵੀ ਆਖਿਆ ਕਿ ਦੇਖੋ ਪਠਾਨਕੋਟ ਦੇ ਵਿੱਚ ਜਦੋਂ ਹਮਲਾ ਹੋਇਆ, ਅੱਤਵਾਦੀ ਪਾਕਿਸਤਾਨ ਤੋਂ ਆਏ, ਹਮਲਾ ਕੇਂਦਰ ਸਰਕਾਰ ਦੀ ਏਅਰ ਫੋਰਸ ਦੇ ਹੈੱਡਕੁਆਟਰ ਤੇ ਹੋਇਆ ਤੇ ਬਾਅਦ ਵਿੱਚ ਕੇਂਦਰ ਸਰਕਾਰ ਨੇ ਖਰਚੇ ਦਾ ਬਿੱਲ ਭੇਜਤਾ ਕਿ ਪੰਜਾਬ ਸਰਕਾਰ ਉਹਨਾਂ ਫੋਰਸਾਂ ਦਾ ਤੇ ਕਮਾਂਡੋ ਦਾ ਖਰਚਾ ਦੇਵੇ ਜਿਹੜੇ ਇੱਥੇ ਆ ਕੇ ਲੜੇ ਸੀ। ਉਹ ਕਹਿੰਦੇ ਵੀ ਇੱਥੋਂ ਪੰਜਾਬ ਸਰਕਾਰ ਨੂੰ ਚਾਹੀਦਾ ਸੀ ਇਤਰਾਜ਼ ਕਰਦੀ ਕੇਂਦਰ ਸਰਕਾਰ ਕੋਲ, ਪਰ ਇਹਨਾਂ ਨਹੀਂ ਕੀਤਾ। ਮੁੱਖ ਮੰਤਰੀ ਕਹਿੰਦਾ ਮੈਂ ਉਦੋਂ ਪਾਰਲੀਮੈਂਟ ਮੈਂਬਰ ਸੀ ਤੇ ਮੈਂ ਜਾ ਕੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਮਿਲਿਆ ਕਿ ਇਹ ਕੀ ਤਮਾਸ਼ਾ, ਨਾਲੇ ਤਾਂ ਸਾਡੇ ਮੁੰਡੇ ਉੱਥੇ ਅੱਗੋਂ ਲੜਾਈ ਲੜਨ ਤੇ ਉੱਥੇ ਪੰਜਾਬ ਦੇ ਲੋਕ ਆਪਣਾ ਨੁਕਸਾਨ ਕਰਾਉਣ ਤੇ ਨਾਲੇ ਖਰਚਾ ਵੀ ਤੁਸੀਂ ਸਾਡੇ ਸਿਰ ਪਾਉਂਦੇ ਹੋ। ਕਹਿੰਦੇ ਹੁਣ ਜੇ ਇਹ ਕੁਝ ਕਰਨਗੇ ਤੇ ਉਹ ਵੀ ਖਰਚਾ ਫਿਰ ਸਾਡੇ ਸਿਰ ਪਾਉਣਗੇ।
ਕਾਂਗਰਸ ਦੀ ਸਰਕਾਰ ਸੀ ਇੱਥੇ, ਪਠਾਨਕੋਟ ਅਟੈਕ ਹੋਇਆ, ਪਠਾਨਕੋਟ ਐਨਕਾਊਂਟਰ ਹੋ ਗਿਆ, ਕੈਜੂਅਲਟੀ ਇਧਰਲੇ ਪਾਸੇ ਵੀ ਹੋ ਗਈ, ਉਧਰਲੇ ਪਾਸੇ ਤੋਂ ਤਾਂ ਮਾਰ ਹੀ ਦਿੱਤੇ ਸਾਰੇ। ਜਾਂ ਬਾਅਦ ਸਾਡੇ ਕਮਾਂਡੋ ਫੋਰਸ ਆਏ, ਪੈਰਾਮਿਲਟਰੀ। ਢਾਈ ਮਹੀਨਿਆਂ ਬਾਅਦ ਸਪੀਕਰ ਸਾਹਿਬ ਸਾਢੇ ਸੱਤ ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ। ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ, ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਉਹ ਨਹੀਂ ਗਏ। ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ, ਮੈਂ ਕਿਹਾ ਸਾਨੂੰ ਮਿਲਟਰੀ ਰੈਂਟ ਤੇ ਦਿਆ ਕਰੋਗੇ? ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ, ਪਠਾਨਕੋਟ ਨੂੰ ਜਾਂ ਦੀਨਾਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ, ਸਾਨੂੰ ਮਿਲਟਰੀ ਰੈਂਟ ਤੇ, ਔਰ ਸਾਡੇ ਹੀ ਮੁੰਡੇ ਨੇ ਮਿਲਟਰੀ 'ਚ, ਸਾਡੇ ਮੁੰਡੇ ਸਾਨੂੰ ਹੀ ਰੈਂਟ ਤੇ ਦਿਓਗੇ? ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ।
ਉਹਨੇ ਇਹ ਵੀ ਆਖਿਆ ਕਿ ਪਾਣੀਆਂ ਦੇ ਮੁੱਦੇ ਦੇ ਉੱਤੇ ਗੱਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਤੇ ਬਾਕੀ ਜਿਹੜੀਆਂ ਤਿੰਨ ਸਟੇਟਾਂ 'ਚ ਸ਼ਾਮਲ ਨੇ, ਹਿਮਾਚਲ, ਹਰਿਆਣਾ ਤੇ ਰਾਜਸਥਾਨ, ਉਹਨਾਂ ਨੇ ਬੇਲੋੜੀ ਵਧਾਈ ਹੈ। ਉਹ ਕਹਿੰਦੇ ਹਰਿਆਣਾ ਤੇ ਰਾਜਸਥਾਨ ਵਿੱਚ ਤਾਂ ਬੀਜੇਪੀ ਦੀਆਂ ਸਰਕਾਰਾਂ, ਪਰ ਹਿਮਾਚਲ 'ਚ ਕਾਂਗਰਸ ਦੀ ਆ। ਕਾਂਗਰਸ ਵਾਲੇ ਵੀ ਇਹਦੇ ਉੱਤੇ ਆਪਣੇ ਬੰਦਿਆਂ ਨੂੰ ਜਾ ਕੇ ਆਖਣ ਹਿਮਾਚਲ ਦੇ ਮੁੱਖ ਮੰਤਰੀ ਨੂੰ ਕਿ ਤੁਸੀਂ ਕੀ ਕਰਦੇ ਹੋ। ਮੁੱਖ ਮੰਤਰੀ ਨੇ ਇਹ ਵੀ ਆਖਿਆ ਕਿ ਸਾਡੇ ਖਿਲਾਫ ਕੇਸ ਕੀਤਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ, ਉਹਦਾ ਜਿਹੜਾ ਖਰਚਾ ਦੇਣਾ ਵਕੀਲ ਦਾ, ਉਹ ਵਕੀਲ ਦਾ ਖਰਚਾ ਉਸ ਫੰਡ 'ਚੋਂ ਆਉਣਾ ਜਿਹਦਾ ਸੱਠ ਪਰਸੈਂਟ ਹਿੱਸਾ ਪੰਜਾਬ ਦਿੰਦਾ, ਯਾਨੀ ਸਾਡੇ ਖਿਲਾਫ ਵਕੀਲ ਲੜਦਾ ਤੇ ਉਹਦੀ ਫੀਸ ਦਾ ਵੀ ਸੱਠ ਪਰਸੈਂਟ ਅਸੀਂ ਦਿਆਂਗੇ। ਉਹਨੇ ਇਹ ਵੀ ਆਖਿਆ ਕਿ ਪਿਛਲਿਆਂ ਸਾਲਾਂ 'ਚ ਕਦੇ ਆਡਿਟ ਨਹੀਂ ਹੋਇਆ, ਫੰਡਾਂ ਦਾ ਆਡਿਟ ਕਰਾਂਗੇ ਕਿ ਸਾਡੇ ਤੋਂ ਫੰਡ ਲਈ ਜਾਂਦੇ ਆ, ਜਿਹੜੀਆਂ ਦੂਸਰੀਆਂ ਤਿੰਨ ਸਟੇਟਾਂ ਨੇ ਉਹਨਾਂ ਦਾ ਹਿੱਸਾ ਕੌਣ ਮੰਗਦਾ। ਨਾਲ ਇਹ ਵੀ ਆਖਿਆ ਕਿ ਪਾਣੀਆਂ ਦੇ ਮਾਮਲੇ 'ਚ ਸਾਰੇ ਸਮਝੌਤੇ ਗਲਤ ਹੋਏ ਆ, ਬਲਕਿ ਜਦੋਂ ਇਹ ਲਿਖਿਆ ਗਿਆ ਕਿ ਪਾਣੀਆਂ ਦੇ ਬਾਰੇ 'ਚ ਪੰਜੀ ਸਾਲਾਂ ਬਾਅਦ ਹਰ ਵਾਰੀ ਸਰਵੇ ਕੀਤਾ ਜਾਵੇਗਾ ਕਿ ਪਹਿਲਾਂ ਜਿੰਨਾ ਪਾਣੀ ਆਉਂਦਾ ਸੀ ਹੁਣ ਆਉਂਦਾ ਕਿ ਵੱਧ ਘੱਟ ਹੋਇਆ, ਉਹ ਕਹਿੰਦੇ ਪੰਜੀ ਪੰਜੀ ਕਰਦਿਆਂ ਪੰਜਾਹ ਸਾਲ ਤੋਂ ਵੱਧ ਹੋ ਗਿਆ,
ਬੀਬੀਐਮਬੀ ਇੱਕ ਸਫੈਦ ਹਾਥੀ ਹੈ। ਸੱਠ ਪਰਸੈਂਟ ਬੀਬੀਐਮਬੀ ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਬੀਬੀਐਮਬੀ ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ। ਹਰਿਆਣਾ ਚਲਾ ਜਾਵੇ, ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ, ਹਰਿਆਣਾ ਪਾਰਟੀ ਬਣ ਸਕਦਾ। ਬੀਬੀਐਮਬੀ ਕਿਵੇਂ ਪਾਰਟੀ ਬਣ ਸਕਦੀ ਹੈ ਸਰ, ਜਦੋਂ ਚਾਰ ਰਾਜਾਂ ਦੀ ਸਾਂਝੀ ਹੈ? ਉਹ ਉਹ ਪਾਰਟੀ ਕਿਵੇਂ ਬਣ ਸਕਦੀ ਹੈ ਇੱਕ ਸਟੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ? ਔਰ ਜਿਹੜਾ ਵਕੀਲ ਕੀਤਾ, ਉਹਦਾ ਸੱਠ ਪਰਸੈਂਟ ਪੈਸੇ ਅਸੀਂ ਦੇ ਰਹੇ ਹਾਂ। ਮਤਲਬ ਸਾਡੇ ਵਿਰੁੱਧ ਹੀ ਵਕੀਲ ਕੀਤਾ ਹੋਇਆ, ਮੇਰੇ ਚੀਫ ਸੈਕਟਰੀ ਖਿਲਾਫ, ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕੰਟੈਂਪਟ ਪਾ ਰਹੇ ਨੇ, ਤੇ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਹਾਂ ਜੀ ਸੱਠ ਪਰਸੈਂਟ। ਅਸੀਂ ਕਿਉਂ ਪੈਸੇ ਦੇਈ ਜਾਂਦੇ ਫਿਰ ਜੀ? ਅਸੀਂ ਪੈਸੇ ਬੰਦ ਕਰਤੇ ਜੀ ਉਹਨਾਂ ਦੇ, ਅਸੀਂ ਨਹੀਂ ਦਿੰਦੇ, ਕਰ ਲੋ ਕੀ ਕਰਨਾ ਸਾਡਾ। ਇਹ ਗੱਲਾਂ ਕਰੋ ਕਿ ਉਹ ਕਿੰਨਾ ਲੁੱਟ ਗਏ ਆਪਾਂ ਨੂੰ। ਸੱਠ ਪਰਸੈਂਟ ਪੈਸਾ ਆਪਾਂ ਦੇ ਰਹੇ ਹਾਂ। ਕਿਉਂ ਦੇ ਰਹੇ ਹਾਂ? ਆਪਣੇ ਵਿਰੋਧੀ ਨੇ ਉਹ ਬੰਦੇ। ਪਰ ਇਹ ਖਤਮ ਕਰੋ ਬੀਬੀਐਮਬੀ ਨੂੰ।